ਪੱਕੀ ਪਕਾਈ ਫਸਲ ਅੱਜ ਖਤਮ ਹੋ ਗਈ ਹੈ। ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹਣਾ ਕਿ ਇੱਕ ਤਾਂ ਇਮੀਡੀਏਟਲੀ ਟੀਮ ਆਉਣੀ ਚਾਹੀਦੀ ਹੈ, ਗਰਦੌਰੀਆਂ ਇਮੀਡੀਏਟਲੀ ਹੋਣ ਤੇ ਇਹਨਾਂ ਨੂੰ ਮੁਆਵਜ਼ਾ ਇਮੀਡੀਏਟਲੀ ਦਿੱਤਾ ਜਾਏ ਅਗਲੇ ਪੰਦਰਾਂ ਵੀਹ ਦਿਨਾਂ 'ਚ। ਮਜਬੂਰਨ ਸਾਨੂੰ ਸੜਕਾਂ ਰੋਕਣੀਆਂ ਪੈਣੀਆਂ, ਕੁਝ ਕਰਨਾ ਪੈਣਾ ਜੇ ਤੁਸੀਂ ਆ ਵਿਚਾਰੇ ਗਰੀਬਾਂ ਨੂੰ ਜੇ ਤੁਸੀਂ ਇਹਨਾਂ ਦਾ ਮੁਆਵਜ਼ਾ ਨਾ ਦਿਓ।
ਖੇਤਾਂ ਦੇ ਵਿੱਚ ਕਣਕ ਦੀ ਵਿਛੀ ਫਸਲ ਵੇਂਹਦੇ ਫਿਰ ਰਹੇ ਨੇ ਸੁਖਬੀਰ ਬਾਦਲ। ਬਠਿੰਡਾ ਦਿਹਾਤੀ ਅੰਦਰ ਗੜੇਮਾਰੀ ਕਰਕੇ ਹੋਏ ਨੁਕਸਾਨ ਦਾ ਜਾਇਜ਼ਾ ਲੈ ਰਹੇ ਨੇ ਤੇ ਨਾਲ ਹੀ ਮਾਨ ਸਰਕਾਰ ਨੂੰ ਦੇ ਦਿੱਤੀ ਹੈ ਚੇਤਾਵਨੀ ਕਿ ਜੇਕਰ ਦੋ ਹਫ਼ਤਿਆਂ ਦੇ ਅੰਦਰ ਗਿਰਦਾਵਰੀ ਕਰ ਮੁਆਵਜ਼ਾ ਨਾ ਦਿੱਤਾ ਗਿਆ ਤਾਂ Shiromani Akali Dal ਸੜਕਾਂ ਤੇ ਬੈਠ ਜਾਏਗਾ।
ਇਹ ਇੱਕ ਮਹੀਨੇ ਬਾਅਦ ਕਣਕ ਦੀ ਫਸਲ ਆਉਣੀ ਸੀ, ਆਹ ਹਾਲਾਤ ਬਣੀ ਪਈ ਹੈ। ਗੜੇ ਜਦੋਂ ਕੱਲ ਪਰਸੋਂ ਪਏ ਗੜੇ ਪਏ, ਤੁਸੀਂ ਦੇਖੋ ਪੂਰੇ ਪਿੰਡ ਦੀ ਫਸਲ ਤਬਾਹ ਹੋ ਗਈ। ਇਕੱਲੇ ਆਹ ਪਿੰਡ ਨਹੀਂ, ਮੈਨੂੰ ਲੱਗਦਾ ਇਸ ਲਾਈਨ ਦੇ ਵਿੱਚ ਮੈਨੂੰ ਲੱਗਦਾ ਘੱਟ ਤੋਂ ਘੱਟ ਕਿੰਨੇ ਸੌ ਪਿੰਡ ਹੋ, ਪਤਾ ਨਹੀਂ ਕਿੰਨੇ ਪਿੰਡ ਹੋਣਗੇ, ਮਲੋਟ ਤੋਂ ਚੱਲ ਕੇ ਸਾਰੇ ਫਸਲ ਤਬਾਹ। ਵਿਚਾਰੇ ਗਰੀਬ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਦੇਖੋ ਜਿਹੜਾ ਕਿਸਾਨ ਹੈ ਨਾ, ਆਪਣਾ ਸਾਰਾ ਕੁਝ ਲਾ ਕੇ ਕਿਸਾਨੀ ਖੇਤੀ ਕਰਦਾ ਹੈ। ਆਹ ਆਹ ਤਾਂ ਉਹੀ ਗੱਲ ਹੋਈ, ਜਮਾਂ ਪੱਕੀ ਪਕਾਈ ਫਸਲ ਅੱਜ ਖਤਮ ਹੋ ਗਈ ਹੈ। ਘੱਟ ਤੋਂ ਘੱਟ ਜਿਹੜੇ ਕਈ ਲੋਕ ਇੱਥੇ ਜਿਨ੍ਹਾਂ ਨੇ ਸੱਠ ਹਜ਼ਾਰ ਸੱਤਰ ਹਜ਼ਾਰ ਠੇਕੇ ਤੇ ਜ਼ਮੀਨ ਲੈ ਕੇ ਆ ਖੇਤੀ ਕਰ ਰਹੇ ਹੈ, ਕਈ ਲੋਕ ਹੈ ਜਿਹੜੇ ਆਪ ਕਰ ਰਹੇ, ਉਹਨਾਂ ਦੇ ਵੀਹ ਪੱਚੀ ਹਜ਼ਾਰ ਲੱਗੇ ਹੈ। ਸੋ ਜਿਹੜੀ ਮੈਂ ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹਣਾ ਕਿ ਇੱਕ ਤਾਂ ਇਮੀਡੀਏਟਲੀ ਟੀਮ ਆਉਣੀ ਚਾਹੀਦੀ ਇੱਥੇ, ਨਾਲ ਦੇ ਨਾਲ ਡੀਸੀ ਵਿਜ਼ਿਟ ਕਰੇ, ਗਰਦੌਰੀਆਂ ਇਮੀਡੀਏਟਲੀ ਹੋਣ ਤੇ ਇਹਨਾਂ ਨੂੰ ਮੁਆਵਜ਼ਾ ਇਮੀਡੀਏਟਲੀ ਦਿੱਤਾ ਜਾਏ ਅਗਲੇ ਪੰਦਰਾਂ ਵੀਹ ਦਿਨਾਂ 'ਚ। ਮੈਂ ਭਗਵੰਤ ਮਾਨ ਨੂੰ ਯਾਦ ਕਰਾਉਣਾ ਚਾਹੁੰਦਾ, ਹੜ੍ਹ ਆਏ ਸੀ, ਹਲੇ ਤੱਕ ਉੱਥੇ ਮੁਆਵਜ਼ਾ ਨਹੀਂ ਆਇਆ। ਇੱਥੇ ਨਰਮਾ ਤਬਾਹ ਹੋ ਗਿਆ ਸੀ, ਕੁਛ ਨਹੀਂ ਦਿੱਤਾ। ਫਿਰ ਮਜਬੂਰਨ ਸਾਨੂੰ ਸੜਕਾਂ ਰੋਕਣੀਆਂ ਪੈਣੀਆਂ, ਕੁਛ ਕਰਨਾ ਪੈਣਾ ਜੇ ਤੁਸੀਂ ਆ ਵਿਚਾਰੇ ਗਰੀਬਾਂ ਨੂੰ ਜੇ ਤੁਸੀਂ ਇਹਨਾਂ ਦਾ ਮੁਆਵਜ਼ਾ ਨਾ ਦਿਓ।
ਅੱਜ ਵਿਧਾਨ ਸਭਾ।
ਦਰਅਸਲ ਲੰਘੇ ਕੁਝ ਦਿਨਾਂ ਦੇ ਅੰਦਰ ਪੰਜਾਬ ਦੇ ਵਿੱਚ ਮੌਸਮ ਖਰਾਬ ਰਿਹਾ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਹੋਈ ਹੈ, ਜਿਸ ਕਰਕੇ ਕਣਕ ਦੀ ਫਸਲ ਖਰਾਬ ਹੋਈ ਹੈ। ਕਈ ਥਾਵਾਂ ਤੇ ਤਾਂ ਤੇਜ਼ ਹਵਾਵਾਂ ਕਰਕੇ ਕਣਕ ਦੀ ਫਸਲ ਪੂਰੀ ਦੀ ਪੂਰੀ ਵਿਛ ਗਈ। ਇਸ ਕਰਕੇ ਹੁਣ ਕਿਸਾਨ ਮੁਆਵਜ਼ਾ ਚਾਹੁੰਦੇ ਨੇ ਅਤੇ Sukhbir Singh Badal ਨੇ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਸੰਘਰਸ਼ ਵਿੱਢਣ ਦਾ ਐਲਾਨ ਕਰ ਦਿੱਤਾ ਹੈ।